ਸਭ ਨੂੰ ਸਤਿ ਸ਼੍ਰੀ ਅਕਾਲ ਜੀ ਫਰੈਂਡਸ। ਅੱਜ ਮੈਂ Gugu ਨੂੰ ਖੁੱਲ੍ਹਾ ਛੱਡਿਆ ਏ। ਦੋ ਦਿਨ ਹੋ ਗਏ ਨਾ ਅੰਦਰ ਕੁਛ ਚੱਜ ਨਾਲ ਖਾਣ ਨਹੀਂ ਡਿਆ, ਤੇ ਜੋ ਬਾ ਟਿੱਗਾ ਉਹੀ ਖਾਣ ਡਿਆ। ਤੇ ਇਹ ਨਾ ਘੁੱਗੀ ਤੇ ਦੋ ਬੱਚੇ ਆ ਇਹਦੇ, ਇਹ ਚਾਰ ਜਾਣੇ ਆਉਂਦੇ ਆ ਰੋਜ਼ ਹੀ, ਇਹਦੇ ਨਾ ਪਿੰਜਰੇ ਤੇ ਬੈਠਦੇ ਆ ਆ ਕੇ, ਤੇ ਖੇਡਣ ਆਉਂਦੇ ਸ਼ਾਇਦ, ਪਤਾ ਨਹੀਂ ਕੀ ਕਰਨ ਆਉਂਦੇ ਆ, ਪਤਾ ਨਹੀਂ ਇਹਦਾ ਚੋਗਾ ਵੇਖ ਕੇ ਖਾਣ ਆਉਂਦੇ ਸ਼ਾਇਦ। ਤੇ ਆਹ ਦੇਖ, ਉਹ ਉੱਪਰ ਵਾਲੀ ਫਟਾਫਟ ਖਾਈ ਜਾਂਦੀ ਹੈ ਚੋਗਾ, ਹਨਾ। ਤੇ ਇਹਨੂੰ ਇਹਨੂੰ ਦੇਖ ਲਓ, ਮਾਸਾ ਨਹੀਂ ਕੁਛ ਵੀ ਚੰਗਾ ਲੱਗਦਾ। ਇਹਦਾ ਸਾਰਾ ਪਿੰਜਰਾ ਭਰਿਆ ਪਿਆ ਚੋਗੇ ਨਾਲ। ਇਹਨੇ ਹੁਣ ਆ ਕੇ ਦੇਖੀ, ਇਹ ਦੇਖੀ ਵੇਖਦੇ, ਇਹ ਇਹ ਮਾਰ ਮਾਰਦੀ ਉਹਨੂੰ ਦੇਖੀ। ਜੇ ਮਾਰਿਆ ਨਾ Gugu ਨੂੰ, ਵੇਖੀ ਤੇਰੇ ਪੈਂਦੀਆਂ ਫਿਰ। ਦੇਖੀ, ਇਹਨਾਂ ਨੂੰ ਖਾਣਾ ਦਿੰਦੇ ਆ ਤੇ ਇਹੀ ਮਾਰਦੀ ਆ। ਗਿਆ ਉਧਰ ਨੂੰ, ਮਗਰ ਜਾਊਗੀ ਲੱਗਦਾ ਇਹਦੇ। ਬਹੁਤ ਇਹਦਾ ਖਾਣਾ ਖਾਂਦੀਆਂ ਆ ਕੇ, ਸਾਰਾ ਚੋਗਾ ਇਹਦਾ ਖਾਂਦੀਆਂ। ਇਹਦੀ ਰੀਸ ਨਾਲ ਚਲ ਉਹ ਵੀ ਖਾ ਜਾਂਦਾ ਵਾ, ਇਹਨਾਂ ਦੀ ਰੀਸ ਨਾਲ ਨਾ। ਇਹਨਾਂ ਨੂੰ ਜਦੋਂ ਮੈਂ Gugu ਨੂੰ ਚੋਗਾ ਪਾਉਂਦੀ, ਫਿਰ ਇਹਨਾਂ ਨੂੰ ਵੀ ਪਾ ਦਿੰਦੀ ਆ। ਉਹ ਚਲ ਗਿਆ ਅੰਦਰ, ਉੱਥੇ ਖਾਂਦਾ ਵੰਨ ਸਵੰਨੀਆਂ ਚੀਜ਼ਾਂ ਚੁੱਕ ਚੁੱਕ ਕੇ। ਇਹ ਵੀ ਚੱਲੀ ਮਗਰ ਮਗਰ ਮੈਨੂੰ ਲੱਗਦਾ। ਜੇ ਮਾਰਿਆ ਨਾ ਸਾਡੇ Gugu ਨੂੰ, ਵੇਖੀ ਤੈਨੂੰ ਵੱਜਦੀਆਂ ਫਿਰ। ਉਹ ਵੇਖੋ, ਉੱਥੇ ਜਾ ਕੇ ਖਾਂਦਾ ਨੇਕ ਸੁੱਖ ਜੋ ਪਿਆ ਵਾ ਪੁਰਾਣੀਆਂ ਚੀਜ਼ਾਂ ਹੈਂ। ਵਧੀਆ ਚੋਗਾ ਨਹੀਂ ਇਹਦੇ ਲੰਘਦਾ। ਉਹ ਕਿਵੇਂ ਦਵਾ ਦਵ ਲੱਗਾ ਆ। ਦੇਖੀਏ ਭਲਾ ਇਹਨੂੰ ਕੀ ਕਹਿੰਦੀ ਆ। ਇਹ ਜਾਊਗੀ ਮਗਰ ਉਹਦੇ। ਇਹ ਦੂਜੀ ਵੀ ਆ ਗਈ ਹੈ। ਇਹ ਡਰਦੀਆਂ ਨਹੀਂ ਮੈਥੋਂ ਇੰਨਾ ਜ਼ਿਆਦਾ। ਇਹ ਨਾ ਚੋਗਾ ਪਾਉਂਦੀ ਆ ਨਾ ਤੇ ਰੋਜ਼ ਕੋਲ ਕੋਲ ਹੀ ਰਹਿੰਦੀਆਂ ਇਹ। ਉਹ ਵੇ ਸਾਡੇ ਵਾਲਾ ਕਿਵੇਂ ਲੱਗਾ ਦਵਾ ਦਵ ਕੂੜਾ ਖਾਣ। ਉਹ ਵੇ ਕੂੜਾ ਖਾਣ ਡਿਆ। ਪਿਛਲੀ ਵਾਰੀ ਨਾ ਮੈਂ ਇਹਨੂੰ ਛੱਡਿਆ, ਮੈਂ ਕਿਹਾ ਚੱਲ ਇਹ ਨਾ ਇਹ ਸ਼ਾਇਦ ਮਿਲਣ ਆਉਂਦੇ ਜਾਂ ਖੇਡਣ ਆਉਂਦੇ ਹਨਾ। ਮੈਂ ਇਹਨੂੰ ਛੱਡਿਆ ਤੇ ਇਹ ਨਾ ਇਹ ਵੱਡੀ ਘੁੱਗੀ ਨਾ ਜਿਹੜੀ, ਉਹਨੂੰ ਚੁੰਝਾਂ ਮਾਰਨ ਲੱਗ ਪਈ। ਹੁਣ ਵੀ ਚੱਲੀ ਉਹਦੇ ਮਗਰ ਲੱਗਦਾ।
ਆਏ ਸਾਡੇ ਵਾਲਾ ਵੀ ਆਉਂਦਾ ਤੁਰਿਆ। ਗੁੱਗੜੇ ਨੋਣੇ ਬੱਚੇ, ਆਜੋ ਆਜੋ। ਇੱਕ ਦੂਸਰੇ ਦੀ ਰੀਸ ਨਾਲ ਖਾਂਦੇ ਆ। ਗੁੱਗੜੇ, ਦੇਖੋ ਮੇਰੇ ਫਰੈਂਡਸ, ਮੇਰੇ ਪੌਦੇ, ਕੜੀ ਪੱਤਾ, Araucaria, Christmas tree, China fan palm ਔਰ ਮੇਰਾ ਇਹ ਡਰੈਸੀਨਾ ਦਾ ਪਲਾਂਟ। ਆਹ ਵੇਖੋ ਫਰੈਂਡਸ, ਜਿਹੜਾ ਮੈਂ ਕਟਿੰਗ ਲਗਾਈ ਸੀਗੀ ਰੋਜ਼ ਦੀ, ਉਹਨੂੰ ਵੀ ਨਵਾਂ ਫੁੱਲ ਆ ਗਿਆ ਪਿੰਕ ਕਲਰ ਦਾ, ਕਿਉਂਕਿ ਇਹ ਅਜੇ ਕਟਿੰਗ ਹੈ ਨਾ, ਕਟਿੰਗ ਨੂੰ ਛੋਟਾ ਹੀ ਫੁੱਲ ਆਉਂਦਾ ਆ। ਤੇ ਇਹ ਵਾਲਾ ਨਾ ਕੋਲੀਅਸ ਨੂੰ ਵੀ ਫਲਾਵਰ ਆਇਆ ਹੈ। ਇਹਦਾ ਮੈਂ ਕਹਿੰਦੇ ਆ ਕਿ ਜਦੋਂ ਕੋਲੀਅਸ ਨੂੰ ਫਲਾਵਰ ਆ ਜਾਏ ਨਾ, ਉਸ ਤੋਂ ਬਾਅਦ ਇਹ ਜਿਹੜਾ ਪਲਾਂਟ ਖਤਮ ਹੋਣਾ ਸ਼ੁਰੂ ਹੋ ਜਾਂਦਾ। ਐਤਕੀ ਮੈਂ ਨਾ ਇਹ ਐਕਸਪੀਰੀਅੰਸ ਕਰਕੇ ਵੇਖਣਾ ਵੀ ਭਲਾ ਖਤਮ ਹੁੰਦਾ ਕਿ ਨਹੀਂ ਹੁੰਦਾ। ਦੇਖਾਂ Gugu ਨੂੰ ਨਾ ਮਾਰੇ ਕਿਤੇ, ਉਹ ਗਈ ਉੱਧਰ। ਇਹਨੂੰ ਖੁੱਲ੍ਹਾ ਛੱਡ ਕੇ ਨਾ ਇਹਦੇ ਕੋਲ ਹੀ ਬਹਿਣਾ ਪੈਂਦਾ, ਇਹਦੇ ਤੇ ਨਾ ਹਮਲੇ ਹੋ ਜਾਂਦੇ ਆ ਫਿਰ। ਤੇ ਦੇਖਦੀ ਆ ਉਹਨੂੰ। ਸਾਡਾ ਵਿਚਾਰਾ ਪਿੰਜਰੇ 'ਚ ਰਹਿ ਕੇ ਬੁਰਾ ਹਾਲ ਹੋਇਆ ਪਿਆ ਉਹਦਾ, ਹੈ ਨਾ। ਦੇਖੋ ਖੁੱਲ੍ਹੀਆਂ ਉਡਾਰੀਆਂ ਵਾਲੇ ਕਿੱਡੇ ਸੋਹਣੇ ਹੁੰਦੇ ਆ, ਆਪਣੀ ਮਨ ਮਰਜ਼ੀ ਦਾ ਖਾਂਦੇ ਆ। ਇਹ ਦੇਖੀ ਲੱਗੀ ਮਾਰਨ ਉਹਨੂੰ, ਜੇ ਮਾਰਿਆ ਦੇਖੀ ਵੇਖੀ ਤੇਰੇ ਪੈਂਦੀਆਂ। ਇਹ ਆ ਵੇਖੀ, ਆ ਵੇਖੀ ਚੁੰਝਾਂ ਮਾਰਦੀ ਉਹਨੂੰ। ਇਹ ਜਾਨਵਰ ਵੀ ਵੇਖ ਲਓ ਇੱਕ ਦੂਸਰੇ ਨਾਲ ਵੈਰ ਵਿਰੋਧ ਕਰਦੇ ਆ, ਈਰਖਾ ਕਰਦੇ ਪੂਰਾ ਕਿ ਸਾਡਾ ਇੱਥੇ ਚੋਗਾ ਖਿਲਰਿਆ ਹੁੰਦਾ, ਤੂੰ ਕਿਉਂ ਆਇਆ ਇੱਥੇ, ਹੈ ਨਾ। ਦੇਖ ਮਾਰ ਕੇ ਹਟੀ ਉਹਨੂੰ, ਇਹ ਫੇਰ ਮਾਰੂਗੀ ਇਹਨੂੰ ਆ ਕੇ। ਮੈਂ ਨਾ ਉੱਧਰ ਇਹਨੂੰ ਜਾਣ ਹੀ ਨਹੀਂ ਦਿੰਦੀ ਹੁੰਦੀ। ਇਹ ਤਾਂ ਦਾਅ ਲਾ ਲੈਂਦੇ ਪੰਛੀ। ਆ ਜਾ Gugu, ਇੱਧਰ ਆ ਜਾ ਪੁੱਤ, ਆ ਜਾਓ ਇੱਧਰ, ਆ ਜਾਓ, ਆ ਜਾਓ, ਆ ਜਾ ਸੋਹਣਾ ਬੱਚਾ, ਆ ਜਾ, ਆ ਜਾ। ਤੈਨੂੰ ਨਹੀਂ ਇਹਨਾਂ ਨੇ ਛੱਡਣਾ, ਤੈਨੂੰ ਛੱਡ ਵੀ ਦਿੱਤਾ ਨਾ ਇਹਨਾਂ ਨੇ, ਤੈਨੂੰ ਖਾ ਹੀ ਜਾਣਾ ਕਿਸੇ ਨਾ ਕਿਸੇ ਦਿਨ। ਆ ਜਾ ਤੂੰ ਇੱਧਰ ਹੀ ਆ ਜਾ। ਇਹ ਤਾਂ ਉੱਡਿਆ ਨਹੀਂ ਨਾ ਜਾਂਦਾ, ਤਾਂ ਕਰਕੇ ਵਿਚਾਰਾ ਇਹਨੂੰ ਬੇਵਸ ਹੈਗਾ ਆ। ਉਹੀ ਗੱਲ ਆ ਨਾ, ਕੋਈ ਉਡਾਨ ਨੂੰ ਤਰਸਦਾ ਤੇ ਕੋਈ ਖਾਣ ਨੂੰ ਤਰਸਦਾ। ਇਹ ਉੱਡਣ ਨੂੰ ਤਰਸਦਾ ਤੇ ਉਹ ਖਾਣ ਨੂੰ ਤਰਸਦੇ ਆ ਵਿਚਾਰੇ, ਖਾਣ ਪੀਣ ਆਉਂਦੇ ਆ। ਚੱਲ Gugu ਆ ਜਾ ਹੁਣ ਪੁੱਤ, ਆ ਜਾ। ਨੋਣੇ ਬੱਚੇ ਆ ਜਾਓ।
ਮੈਂ ਕਿਹਾ ਚੱਲ ਥੋੜ੍ਹਾ ਜਿਹਾ ਖਾ ਹੀ ਲਵੇ ਹਨਾ, ਪਿੰਜਰੇ 'ਚ ਖਾਣ ਨਹੀਂ ਡਿਆ ਦੋ ਤਿੰਨ ਦਿਨਾਂ ਦਾ, ਚੱਜ ਨਾਲ ਨਹੀਂ ਖਾਂਦਾ, ਥੋੜ੍ਹੀ ਜਿਹੀ ਚੀਜ਼ ਚੁਕਾ ਕੇ ਛੱਡ ਦਿੰਦਾ ਵਿੱਚ। ਤੇ ਇਹ ਉਹੀ ਚੋਗਾ ਖਾ ਲੈਣਾ ਇਹਨਾਂ ਜਿਹੜਾ ਇਹਨੂੰ ਪਾਉਂਦੀ ਆ ਮੈਂ। ਇਹ ਦੇਖੋ ਫਰੈਂਡਸ, ਮੇਰੇ ਰਾਜਮਾਂਹ ਲੱਗੇ ਆ, ਕੱਚੀਆਂ ਫਲੀਆਂ ਰਾਜਮਾਂਹ ਦੀਆਂ, ਮਟਰ ਨਹੀਂ ਹੈਗੇ, ਇਹ ਰਾਜਮਾਂਹ ਆ। ਦਿਖਾਵਾਂ ਤੁਹਾਨੂੰ, ਕੜੀ ਪੱਤੇ ਵੀ ਆਪਣੇ ਆਪ ਹੀ ਉੱਗੇ ਹੋਏ ਆ ਵਿੱਚੋਂ। ਇਹਨੂੰ ਘਰ ਦੀਆਂ ਚੀਜ਼ਾਂ ਨਹੀਂ ਪਸੰਦ, ਬਾਹਰ ਦੀਆਂ ਹੀ ਪਸੰਦ ਆ ਚੀਜ਼ਾਂ। ਵੇਖਾਂ ਕੂੜਾ ਕਰਕਟ ਖਾਣ ਡਿਆ ਵਾ। ਚੱਲ ਇੱਧਰ ਆ ਜਾ ਹੁਣ, ਆ ਜਾ ਆ ਜਾ। ਦੇਖ ਲਓ ਫਰੈਂਡਸ, ਤੁਸੀਂ ਵੇਖ ਲਓ, ਆਪਣੇ ਅੱਖੀਂ ਦੇਖ ਲਓ ਹੁਣ ਪੰਛੀਆਂ ਦਾ ਕਿੰਨਾ ਵੈਰ ਵਿਰੋਧ ਆਪਸ ਵਿੱਚ, ਪੂਰਾ ਸ਼ਰੀਕਾ ਕਰਦੇ ਆ ਇਹ। ਆਜੋ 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 ਸੋਹਣੇ ਬੱਚੇ, ਆਜੋ ਇੱਧਰ। Okay, thanks friend, thank you so much video watch ਕਰਨ ਲਈ, thank you so much.